ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸਾਂ ਹੈ, ਬੇਨਤੀਆਂ ਹੈ, ਜੋਜੜੀਆਂ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਨੇ, ਉਹਨਾਂ ਦੇ ਵਿੱਚ ਬਜ਼ੁਰਗ ਵੀ ਹੋ ਸਕਦੇ ਨੇ, ਬੱਚੇ ਵੀ ਹੋ ਸਕਦੇ ਨੇ, ਸਾਡੀਆਂ ਭੈਣਾਂ ਵੀ ਹੋ ਸਕਦੇ ਨੇ, ਸਾਡੇ ਵੀਰ ਵੀ ਹੋ ਸਕਦੇ ਨੇ, ਹੈ ਨਾ। ਜਿੰਨੇ ਵੀ ਮੇਰੇ ਦਾਤਾ ਸਾਰੇ ਇਸ ਸਮੇਂ ਆਓ ਬੈਠੇ ਸਾਹਮਣੇ ਵੀਡੀਓ ਦੇਖ ਰਹੇ ਨੇ, ਦਾਤਾ ਉਹਨਾਂ ਨੂੰ ਖੁਸ਼ੀਆਂ ਦੇਈ, ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰੀ, ਸਾਰੇ ਹੀ ਆਪਣੀ ਜ਼ਿੰਦਗੀਆਂ ਦੇ ਵਿੱਚ ਖੁਸ਼ ਰਹਿਣ। ਇਹੀ ਦਿਲੋਂ ਅਰਦਾਸ ਹੈ ਨੇਤਰ ਦੀ ਉਸ ਅਕਾਲ ਪੁਰਖ ਦੇ ਅੱਗੇ, ਪ੍ਰਵਾਨ ਕਰੂਗਾ। ਕਿਉਂਕਿ ਕਹਿੰਦੇ ਹੁੰਦੇ ਆ ਵੀ ਜੇ ਕੋਈ ਦਿਲ ਤੋਂ ਕੋਈ ਕਿਸੇ ਵਾਸਤੇ ਪਰਮਾਤਮਾ ਦੇ ਅੱਗੇ ਕੋਈ ਅਰਦਾਸ ਬੇਨਤੀ ਕਰਦਾ ਤਾਂ ਉਹਦੀ ਸੁਣੀ ਜਾਂਦੀ ਹੈ। ਅਤੇ ਪਤਾ ਨਹੀਂ ਵਿੱਚ ਬਹੁਤ ਵਿਦਵਾਨ ਵੀ ਬੈਠੇ ਆ, ਉਹ ਉਹ ਮੇਰੀਆਂ ਗੱਲਾਂ ਨੂੰ ਥੋੜ੍ਹਾ ਨੈਗੇਟਿਵਿਟੀ 'ਚ ਵੀ ਲੈ ਲੈਂਦੇ ਆ। ਚਲੋ ਭਾਈ, ਉਹਨਾਂ ਦੀ ਸੋਚ ਉਹਨਾਂ ਨੂੰ ਵੀ ਮੁਬਾਰਕ ਹੈ, ਜਿਹੜੇ ਚੰਗੇ ਸੋਚਦੇ ਆ ਉਹਨਾਂ ਨੂੰ ਵੀ ਮੁਬਾਰਕਾਂ ਭਾਈ, ਧੰਨਵਾਦ ਆ ਉਹਨਾਂ ਦਾ ਵੀ ਸਾਰਿਆਂ ਦਾ ਜੋ ਤੁਸੀਂ ਚੰਗਾ ਸੋਚਦੇ ਹੋ। ਲਓ ਜੀ, ਜਿਹੜਾ ਸਾਡੇ ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਸ਼ੁਰੂ ਹੋਇਆ ਵਾ ਸੀਗਾ, ਉਹ ਜਿਹੜਾ ਤਕਰੀਬਨ ਤਕਰੀਬਨ ਅੱਜ ਕੰਪਲੀਟ ਹੋਣ ਦੀ ਸੰਭਾਵਨਾ ਹੈਗੀ ਹੈ, ਜਿਹਦੇ ਵਿੱਚ ਤੁਹਾਨੂੰ ਪਤਾ ਵੀ ਪਿਛਲੇ ਤਕਰੀਬਨ ਦਸ ਦਸਾਂ ਦਿਨਾਂ ਦਸ ਦਿਨ ਤਾਂ ਹੋਏਗੇ ਤਕਰੀਬਨ ਮੈਨੂੰ ਲੱਗਦਾ ਹੈ ਜੀ, ਚੌਦਾਂ ਦਿਨ, ਸੌਰੀ ਚੌਦਾਂ ਦਿਨਾਂ ਤੋਂ ਕੰਮ ਸ਼ੁਰੂ ਹੋਇਆ ਵਾ ਸੀਗਾ ਅਤੇ ਉਹ ਅੱਜ ਕੰਪਲੀਟ ਹੋਣ ਦੀ ਤਦਾਰ 'ਤੇ ਹੈਗਾ ਏ।
ਚੌਦਾਂ ਦਿਨ, ਚੌਦਾਂ ਦਿਨ।
ਅਤੇ ਗੱਲ ਇੱਕ ਹੋਰ ਚੱਲ ਪਈ, ਸਟੋਰੀ ਇੱਕ ਹੋਰ ਚੱਲ ਪਈ ਵਿੱਚੇ। ਘਰ ਦੀ ਨੇ ਕਿਹਾ ਵੀ ਅੱਜ ਤੁਸੀਂ ਤਿੰਨ ਜਣੇ, ਇਹ ਅੱਜ ਤਿੰਨ ਜਣੇ ਆਏ, ਅੱਜ ਕਹਿੰਦੇ ਵੀ ਸਾਰਾ ਕੰਮ ਨਿਬੇੜ ਕੇ ਜਾਣਾ, ਕੁਛ ਵੀ ਹੋ ਜਾਵੇ। ਇਹਨੇ ਦੋ ਤਿੰਨ ਜਿਹੜੀਆਂ ਸਾਈਆਂ ਇੱਧਰ ਉੱਧਰ ਫੜੀਆਂ ਹੋਈਆਂ, ਉਹਨਾਂ ਦਾ ਵੀ ਪੰਗਾ ਪਿਆ ਵਾ ਇਹਨੂੰ। ਤਾਂ ਘਰ ਵਾਲੀ ਕਹਿੰਦੀ ਅੱਜ ਤਾਂ ਤੁਹਾਡਾ ਦੁਪਹਿਰ ਨੂੰ ਕੰਮ ਨਿਬੜ ਜਾਣਾ, ਵੀ ਅੱਜ ਜਿਹੜੇ ਹਿਸਾਬ ਨਾਲ ਤੁਸੀਂ ਤਿੰਨ ਜਣੇ ਆ ਕੇ ਵੀ ਇਹਨਾਂ ਦਾ ਕੰਮ ਹੈ ਨਹੀਂ, ਵੀ ਫਿਰ ਅੱਧੀ ਦਿਹਾੜੀ 'ਤੇ ਤੁਸੀਂ। ਕਹਿੰਦਾ ਅੱਧੀ ਅੱਧੀ ਦਿਹਾੜੀ ਨਹੀਂ, ਘਰਦਿਆਂ ਨੂੰ ਪਤਾ ਕਿਆ ਕਹਿੰਦਾ, ਘਰ ਦੇ ਦੱਸਦੇ ਤੇ ਮੈਨੂੰ ਪਤਾ ਨਹੀਂ ਹੁਣ, ਬਾਕੀ ਇਹ ਦੱਸੂਗਾ ਕੋਲੇ ਬੈਠਾ ਮੇਰੇ ਵੀ। ਅਤੇ ਕਹਿੰਦਾ ਨਾ ਨਾ ਇੱਧਰ ਉੱਧਰ ਘੁੰਮ ਘੰਮ ਕੇ ਕਹਿੰਦਾ ਪੂਰੀ ਕਰ ਦੇਣੀ ਦਿਹਾੜੀ ਆਪਾਂ ਨੇ, ਕਹਿੰਦਾ ਬਥੇਰਾ ਕੰਮ ਪਿਆ ਹਾਲ। ਇਹਨੂੰ ਹੁਣ ਪਤਾ ਕਿੱਥੇ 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 ਟੀਪ ਟੱਲਾ ਜਿਹਾ ਰਹਿੰਦਾ ਹੱਲ ਕਰਨੇ ਨੂੰ, ਉਹ ਇਹ ਨੌਲੇਜ ਰੱਖਦਾ। ਮਿਲੋ ਜੀ ਪਹਿਲਾਂ ਬਿੰਦੂ ਨੂੰ ਮਿਲ ਲਓ ਮਾੜਾ ਜਿਹਾ।
ਵੀਰਾ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ, ਆਪਣੀ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ ਜੀ।
ਅੱਛਾ ਆ ਹਾਂ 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 ਹਾਂ
ਤੇ ਆਪਣਾ ਕੰਮ ਹੁਣ ਪੰਦਰਾਂ ਦਿਨ ਤੋਂ ਅਸੀਂ ਛੋਟਾ ਮੋਟਾ ਕੰਮ ਛੱਡਿਆ ਹੋਇਆ ਤਾਂ ਕਿਤੇ ਕੁਛ ਰਹਿ ਗਿਆ, ਕਿਤੇ ਕੁਛ ਰਹਿ ਗਿਆ, ਕਿਤੇ ਸਾਡੀ ਕੰਧ ਰਹਿ ਗਈ, ਕਿਤੇ ਸਾਡਾ ਵੀ ਦੁਬਾਰਾ ਪੈਰ ਰੱਖਣ ਆ ਕੇ ਖਰਾਬ ਹੋ ਗਿਆ। ਤਾਂ ਕਰਕੇ ਫਿਰ ਕੰਮ ਤਾਂ ਸਾਡਾ ਵੈਸੇ ਤਾਂ ਹੈ ਚਾਰ ਵਜੇ ਤੱਕ ਦਾ ਹੀ ਹੈ ਅੱਜ ਜੀ।
ਹੂੰ
ਸਾਡੇ ਮਾੜੇ ਦੋ ਸ਼ਟਰ ਰਹਿੰਦੇ ਆ ਬਾਹਰ, ਹੁਣ ਉਹ ਕੰਧ ਰਹਿੰਦੀ ਆ, ਛੋਟੇ ਮੋਟੇ ਬਰੀਕੀ, ਇੱਕ ਛੋਟਾ ਜਿਹਾ ਬੱਚਾ ਸਾਡਾ, ਉਹ ਕਦੇ ਕਦੇ ਪੈਨਸਲ ਮਾਰਤੀ, ਉਹ ਵੀ ਸੈਟਿੰਗ ਕਰਨੀ ਆ ਬਸ।
ਹੂੰ ਫਿਰ ਤੂੰ ਐਂ ਕਰਨਾ, ਇੱਕ ਹੋਰ ਕੰਮ ਕਰ, ਇੱਕ ਬੰਦਾ ਪੱਕਾ ਹੀ ਛੱਡ ਜਾ, ਇਹ ਤਾਂ ਵਿਗੜੀ ਜਾਣਾ।
ਹਾਂਜੀ।
ਕਦੇ ਇੱਥੇ ਪੈਰ ਰੱਖ ਹੋ ਗਿਆ, ਕਦੇ ਕਿਤੇ ਜਵਾਕ ਨੇ ਉਹ ਮਾਰਤੀ, ਬਸ ਜਦੇ ਦੇਖਿਆ ਵੀ ਇੱਥੇ ਜਵਾਕ ਨੇ ਮਾਰਤਾ, ਜਦੇ ਬੁਰਸ਼ ਘੁਮਾ ਕੇ ਜਾ ਕੇ। ਹੈਂ?
ਮੈਂ ਵਿੱਕੀ ਬਾਈ ਨੂੰ ਨਾ ਜੀ ਆਹ ਡੱਬੇ ਸਾਰੇ ਜਿਹੜੇ ਰੰਗ ਲਾ ਕੇ ਨਿਸ਼ਾਨੀ ਲਾ ਕੇ ਦੇ ਕੇ ਜਾਣੇ ਆ ਜੀ, ਤਿੰਨ ਇੰਚੀ ਬੁਰਸ਼ ਦੇ ਜਾਣੇ ਨਾਲ, ਵੀ ਜਿੱਥੇ ਵੀ ਤੁਹਾਨੂੰ ਲੱਗਿਆ ਵੀ ਟਾਈਮ ਜਾ ਕੱਢ ਕੇ ਹਫ਼ਤੇ ਬਾਅਦ ਉੱਥੇ ਪੈਚ ਲਾਤਾ ਜੀ, ਕਿ ਨਹੀਂ ਜੀ?
ਹਾਂ ਹਾਂ ਹੂੰ ਨਹੀਂ, ਉਹ ਤਾਂ ਗੱਲ ਠੀਕ ਹੈ। ਹੁਣ ਇਹ ਬੁਰਸ਼ਾਂ ਕਰ ਉੱਧਰ ਨੂੰ ਚੱਲੂਗਾ।
ਹਾਂਜੀ।
ਇੱਕ ਹੋਰ ਜੀ, ਹੁਣ ਇਹਨੇ ਅੱਜ ਲਿਸਟ ਬਣਾ ਕੇ ਦੇਣੀ ਹੈ ਸਾਨੂੰ ਸਮਾਨ ਦੀ, ਆਪਣਾ ਜਿਹੜਾ ਭਾਂਬਰੀ ਵਿੱਕੀ ਦੇ ਸਹੁਰੀਆਂ ਕਰਕੇ ਆਉਣਾ ਰੰਗ ਰੋਗਨ। ਅਤੇ ਤੁਹਾਨੂੰ ਬਾਕੀ ਇੱਕ ਹੋਰ ਚੀਜ਼ ਹੈ ਵੀ ਜਿਹੜਾ ਇਸ ਬੰਦੇ ਨੇ ਕੰਮ ਕੀਤਾ ਇਸ ਘਰ ਦੇ ਵਿੱਚ, ਬਾਹਰੋਂ ਘਰ ਦੀ ਲੁੱਕ ਕਿੱਦਾਂ ਦੀ ਲੱਗਦੀ ਹੈ, ਇਕੱਲੇ ਇਕੱਲੇ ਕਮਰੇ ਦੇ ਵਿੱਚ ਕਿੱਦਾਂ ਕਿੱਦਾਂ ਦਾ ਕਲਰ ਕਰਿਆ ਵਾ, ਇੱਕ ਹੋਮ ਟੂਰ ਟਾਈਪ ਆ। ਦੇਖੋ ਅੰਦਰ ਪੂਰੀ ਸਫਾਈ ਨਹੀਂ ਹੋਈ ਵੀ ਹੈਗੀ, ਸਫਾਈ 'ਤੇ ਵੀ ਕਰ ਦਿਖਾ ਸਕਦੇ ਅਤੇ ਸਫਾਈ ਤੋਂ ਬਾਅਦ ਇੱਕ ਵਾਰ ਫੇਰ ਦਿਖਾ ਦਾਂਗੇ, ਪਰ ਜਾਣੀ ਹੁਣ ਜਿਹੇ ਜਿਹੇ ਹਾਲਾਤ ਵਿੱਚ ਹੈਗੇ ਉਹੋ ਜਿਹੇ ਹਾਲਾਤਾਂ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਬਿੰਦੂ ਨੇ ਜਿਹੜਾ ਕਲਰ ਕੀਤਾ ਤਾਂ ਕਿੱਦਾਂ ਦਾ ਕੀਤਾ। ਕੁਛ ਚੁਆਇਸ ਇਹਦੀ, ਕੁਛ ਚੁਆਇਸ ਮੇਰੀ, ਵਿੱਚੇ ਘਰਦਿਆਂ ਦੀ ਰਲ ਮਿਲ ਕੇ ਜੇ ਬਸ ਗੰਧਲ ਚੌਲ ਜੀ ਹੋ ਕੇ ਮਤਲਬ ਸਾਰਾ ਕੰਮ ਜੀ ਜਾਣੀ ਸਿਰੇ ਚੜ੍ਹ ਗਿਆ ਜੀ। ਕਹਿਣ ਦਾ ਭਾਵ ਹਾਲ ਸਾਡਾ ਜਿਹੜਾ ਇੱਥੇ ਇਹਦਾ ਨੀਚੇ ਵਾਲਾ ਗਰਾਊਂਡ ਫਲੋਰ ਚੱਲਦਾ ਜਿਹੜਾ, ਇਹਦੇ ਵਿੱਚ ਹਾਲ ਅਸੀਂ ਪੈਂਡਿੰਗ ਰੱਖਿਆ ਕੰਮ, ਕਿਉਂਕਿ ਉਹਦੇ ਥੋੜ੍ਹੇ ਮਿਸਤਰੀ ਨੇ ਪਲਾਸਟਰ ਪਲੂਸਟਰ ਜੇ ਕਰਨੇ ਆ, ਉਹ ਤੋਂ ਬਾਅਦ ਵਿੱਚ ਸ਼ਾਇਦ ਪੀ ਓ ਪੀ ਦਾ ਹੋ ਜਾਵੇ ਜਾਂ ਕੁਛ ਹੋਰ ਹੋ ਜਾਵੇ, ਉਹ ਵੀ ਦੇਖਾਂਗੇ, ਉਹ ਗੱਲ ਵੱਖ ਹੈ। ਪਰ ਇੱਕ ਗੱਲ ਹੈਗੀ ਵੀ ਮੇਰਾ ਦਿਲ ਥੋੜ੍ਹਾ ਜਿਹਾ ਆਏਂ ਆਏਂ ਜੇ ਕਰੀ ਜਾਂਦਾ ਵੀ ਕੱਲ੍ਹ ਤਾਂ ਬਿੰਦੂ ਨੇ ਮੈਨੂੰ ਦਿਖਣਾ ਨਹੀਂ, ਬਿੰਦੂ ਨੇ ਕਿਧਰੇ ਹੋਰ ਪਾਸੇ ਚਲੇ ਜਾਣਾ, ਵਿੱਕੀ ਨੇ ਲੈ ਜਾਣੇ ਜੀ ਚੱਕ ਕੇ ਗੱਡੀ ਦੇ ਵਿੱਚ ਇਹ ਕੱਲ੍ਹ ਨੂੰ, ਕੱਲ੍ਹ ਨੂੰ ਜਾਣਾ ਬਿੰਦੂ?
ਹਾਂਜੀ, ਕੱਲ੍ਹ ਜਾਣਾ ਜੀ।
ਹਾਂ, ਕੱਲ੍ਹ ਨੂੰ ਬਿੰਦੂ ਨੇ ਚਲੇ ਜਾਣਾ ਜੀ ਵੀ ਵਿੱਕੀ ਦੇ ਸਹੁਰਿਆਂ ਨੂੰ, ਅਤੇ ਉੱਥੇ ਜਾ ਕੇ ਫਿਰ ਇਹ ਆਪਣਾ ਉੱਥੇ ਦਾ ਜਿਹੜਾ ਕਾਰੋਬਾਰ ਹੈ, ਜਿਹੜਾ ਦੋ ਜਾਂ ਤਿੰਨ ਦਿਹਾੜੀਆਂ ਦੇ ਵਿੱਚ। ਕਿੰਨੇ ਬੰਦੇ ਜਾਓਗੇ ਤੁਸੀਂ?
ਤਿੰਨ ਜਣੇ ਜਾਉਂਗੇ ਜੀ।
ਤਿੰਨ ਜਣੇ ਜਾਓਗੇ ਨਾ?
ਹਾਂਜੀ।
ਤਿੰਨ ਚਾਰ ਕੁ ਦਿਹਾੜੀਆਂ ਤਾਂ ਫਿਰ ਲੱਗੇ ਜਾਣੀ ਤੁਹਾਡੀ, ਮੈਨੂੰ ਲੱਗਦਾ ਨਾ ਆਈਡੀਆ।
ਜੇ ਤਾਂ ਬਾਹਰ ਆਪਣਾ ਸਮੋਸਾ ਸਮੋਸਾ ਦਾ ਕੰਮ ਹੋਇਆ ਜੀ, ਫਿਰ ਤਾਂ ਆਪਣੇ ਤਿੰਨ ਕੁ ਦਿਨ ਲੱਗ ਜਾਣੇ ਪੱਕੇ ਜੀ।
ਹਾਂ ਹਾਂ ਠੀਕ ਹੈ।
ਜੇ ਉਹਨਾਂ ਨੇ ਕਿਹਾ ਵੀ ਬਾਲਟੀ ਵਾਲਾ ਕਰਨਾ, ਜਿੱਕਣ ਹੁਣ ਆਪਣੇ ਇੱਥੇ ਹੋਇਆ ਹੋਇਆ ਜੀ, ਫਿਰ ਦੋ ਦਿਨ ਹੋਰ ਲੱਗ।
ਹਾਂ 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 ਨਹੀਂ, ਬਾਹਰ ਤਾਂ ਫਿਰ ਬਾਹਰ ਤਾਂ ਸਮੋਸੇ ਠੀਕ ਰਹੂਗਾ। ਤੂੰ ਦੱਸ ਕੇ ਕਹਿਣਾ, ਤੂੰ ਦੇਖ ਕੇ ਆਣਾ ਮੇਰੇ ਨਾਲ ਜਾ ਕੇ ਕਿਵੇਂ ਰਹੂਗਾ ਬਾਹਰ, ਬਾਹਰਲੇ ਪਾਸੇ ਕਿਹੋ ਜਿਹਾ ਰਹੂਗਾ।
ਹੁਣ
ਜਿਹੜਾ ਜਿਹੜਾ ਜਿਵੇਂ ਜਿਵੇਂ ਤਾਂ ਉਹਨਾਂ ਦਾ ਮਕਾਨ ਆ, ਮਕਾਨ ਦੇ ਵਿੱਚ ਤਾਂ ਕਰਦੇ ਬਾਲਟੀ ਵਾਲਾ ਹੀ ਕੰਮ ਹਨਾ, ਜਿਹੜੀਆਂ ਬਾਹਰ ਵਾਲੀਆਂ ਕੰਧਾਂ ਜਾਂ ਜੇਕਰ ਜਿੱਧਰ ਡੰਗਰ ਜੇ ਬੰਨੇ ਵੇ ਆ ਸਾਰੇ ਹਨਾ, ਉੱਧਰ ਤਾਂ ਸਮੋਸਾ ਵੀ ਚੱਲ ਸਕਦਾ ਹਨਾ।
ਮੈਂ ਤਾਂ ਜੀ। ਹਾਂਜੀ। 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 ਹਾਂਜੀ ਹਾਂਜੀ ਚੱਲ ਦੇਣਾ ਜੀ, ਬਾਹਰਲੀ ਕੰਧ ਵੀ, ਹਾਂਜੀ ਚੱਲ ਦੇਣਾ ਜੀ।
ਹਾਂ, ਅਤੇ ਇੱਧਰ ਲੈਟਰਿਨ ਬਾਥਰੂਮ ਵਾਲੀ ਸਾਈਡ ਨੂੰ
ਐ ਨਾ ਮਾਲਕ ਨੂੰ ਵੀ ਪਸੰਦ ਆਉਣਾ ਚਾਹੀਦਾ, ਵੀ ਮਾਲਕ ਕਹੇ ਵੀ ਯਾਰ ਅਸੀਂ ਬਾਲਟੀ ਵਾਲਾ ਕਰਾਉਣਾ, ਤਾਂ ਆਪਾਂ ਕਹੀ ਜਾਵੇ ਸਮੋਸਮ ਕਰਨਾ।
ਫਿਰ ਫਿਰ ਤੂੰ ਸਮਾਨ ਕਿਵੇਂ ਲਿਖ ਕੇ ਦੇ ਦੂੰਗਾ ਹੁਣ?
ਫਿਰ ਮੈਂ ਇਹੀ ਕਹਿਣਾ, ਸਾਰੇ ਪਰਿਵਾਰ ਨੂੰ ਬਿਠਾ ਕੇ ਪੁੱਛ ਲੈਣਾ ਵੀ।
ਕਦ ਪੁੱਛ ਲੈਣਾ ਸਮਾਨ ਤਾਂ ਤੂੰ ਮੈਂ ਨਾ ਵੀ ਅੱਜ ਲੱਦ ਕੇ ਉੱਥੇ ਪਹੁੰਚਾ ਦੋ।
ਮੈਂ ਸ਼ਾਮ ਨੂੰ ਫਿਰ ਸ਼ਾਮ ਤੱਕ ਆਪਣਾ ਲਿਖੂੰਗਾ ਸਮਾਨ ਜੀ, ਚਾਰ ਵਜੇ ਬਾਅਦ।
ਅੱਛਾ ਚੱਲ ਹਾਂ, ਵਿੱਕੀ ਬਾਈ ਨੇ ਆਉਣਾ, ਚੰਡੀਗੜ੍ਹ ਨੂੰ ਗਿਆ ਉਹ, ਉਹਦੇ ਆਏ ਤੇ ਸਲਾਹ ਮਸ਼ਵਰਾ ਕਰਕੇ ਫਿਰ ਆਪਾਂ ਸਮਾਨ ਦਾ ਲਿਖ ਦਿੰਦੇ ਹਾਂ ਸਾਰਾ ਕੁਛ।
ਹਾਂਜੀ, ਜਦ ਵਿੱਕੀ ਬਾਈ ਨੇ ਵੀ ਆ ਜਾਣਾ।
ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ ਬਾਹਰ ਤੇ ਮਕਾਨ ਦੀ ਲੁੱਕ ਕਿੱਦਾਂ ਦੀ ਲੱਗ ਰਹੀ ਹੈ। ਉਸ ਤੋਂ ਬਾਅਦ ਅੰਦਰ ਕਿਹੜੇ ਕਿਹੜੇ ਕਮਰੇ ਵਿੱਚ ਕਿਹੜਾ ਕਿਹੜਾ ਰੰਗ ਕੀਤਾ ਅਤੇ ਦੁਕਾਨ ਦੇ ਅੰਦਰ ਕਿਹੜਾ ਕਿਹੜਾ ਰੰਗ ਕੀਤਾ, ਇਹ ਸਾਰਾ ਰੰਗ ਜਿਹੜਾ ਮੈਂ ਤੁਹਾਨੂੰ ਦਿਖਾਉਂਦਾ ਜੀ। ਇੱਥੇ ਜੀ ਆ ਕੱਲ੍ਹ ਲਾਸਟ ਟਾਈਮ ਇਹਨਾਂ ਨੇ ਇੱਕ ਬਾਰਡਰ ਬਣਾ ਤਾ ਆਲੇ ਦੁਆਲੇ, ਔਰ ਸਾਹਮਣੇ ਵਾਲੀ ਕੰਧ ਗੁਲਾਬੀ ਕਰਤੀ। ਪਹਿਲਾਂ ਗੂੜਾ ਗੁਲਾਬੀ ਦਾ ਵਿੱਕੀ ਕਹਿੰਦਾ ਫਿਰ ਥੋੜ੍ਹਾ ਜਿਹਾ ਕੁ ਵੀ ਉਹ ਕਰਦੇ ਬਈ ਥੋੜ੍ਹਾ ਜਿਹਾ ਕੁ ਫਿੱਕਾ ਕਰਾ ਦੇ। ਇੱਧਰ ਵੀ ਪਹਿਲਾਂ ਵਾਲੇ ਨਾਲ ਦਾ ਜਿਹੜਾ ਉੱਪਰ ਹੋਇਆ ਵਾ ਰੰਗ, ਉਹਦੇ ਨਾਲ ਦਾ ਹੀ ਰੰਗ ਆ ਇਹ। ਪਹਿਲਾਂ ਵੀ ਤਕਰੀਬਨ ਇੱਥੇ ਇਹਦੇ ਨਾਲ ਦਾ ਹੀ ਹੋਇਆ ਵਾ ਸੀਗਾ, ਥੋੜ੍ਹਾ ਜਿਹਾ ਕੁ ਫਰਕ ਪਿਆ। ਅਤੇ ਇੱਧਰ ਵੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਬਾਕੀ ਜਿਹੜਾ ਗ੍ਰੇ ਹੈ, ਉਹ ਗ੍ਰੇ ਜਿਹੜਾ ਥੱਲੇ ਸਮੋਸੇ ਵਾਲਾ ਗ੍ਰੇ ਕਰਿਆ ਵਾ ਸਾਰਾ ਥੱਲੜੀ ਸਾਈਡ ਅਤੇ ਉੱਪਰ ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ ਫਿਰ ਆਪਾਂ ਹੁਣ। ਜਾਣੀ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਸਾਫ਼ ਸਫਾਈ ਹੋਈ ਵੀ ਨਹੀਂ ਹੈਗੀ। ਇਹ ਰੂਮ ਦੇ ਵਿੱਚ ਸਾਡਾ ਸੈਟਅਪ ਤਿਆਰ ਹੋਣਾ ਟੋਟਲੀ। ਹੁਣ ਅਸੀਂ ਵੀਡੀਓ ਐਡੀਟਿੰਗ ਦਾ ਇਹ ਉਹ ਅਲਮ ਗਲਮ ਸਭ ਕੁਛ ਇੱਥੇ ਉਹਨਾਂ ਤੇ ਸਾਰੀ ਸਾਫ਼ ਸਫਾਈ ਉਰੇ ਹੋ ਗਈ ਹਨ। ਓਕੇ, ਉੱਪਰ ਛੱਤ ਦੇ ਇੱਕ ਕੰਧ ਆ ਕਰਤੀ ਸਾਈਡ ਤੇ ਗ੍ਰੇ ਵਾਲੀ, ਤੇ ਗ੍ਰੇ ਰੰਗ ਤੁਸੀਂ ਸਾਰਿਆਂ ਨੇ ਬਹੁਤ ਪਸੰਦ ਕਰਿਆ। ਤੇ ਆਹ ਸਾਡੀ ਲੌਬੀ ਸਿਸਟਮ ਸਾਰਾ ਜਿੰਨਾ ਵੀ ਹੈਗਾ ਇਹ ਟੋਟਲ ਗ੍ਰੇ ਦਾ ਭਰਿਆ ਪਿਆ, ਤੁਸੀਂ ਦੇਖ ਸਕਦੇ ਹੋ। ਉੱਪਰ ਛੱਤ ਦੇ ਵਿੱਚ ਡਿਜ਼ਾਈਨ ਪਾਇਆ ਹੋਇਆ ਤੇ ਇਧਰ ਵਾਲੀਆਂ ਪੌੜੀਆਂ ਦੇ ਵਿੱਚ ਵੀ ਡਿਜ਼ਾਈਨ ਹੈ ਜਿਹੜਾ। ਤੇ ਹਾਲੇ ਨਹੀਂ ਸਾਫ਼ ਸਫਾਈ ਹੋਣੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਦਾ ਜੀ। ਆਹ ਸੈਟਿੰਗ ਸਾਡੀ ਪਈ ਆ, ਉਲਝਿਆ ਹੋਇਆ ਕੰਮ। ਇਹ ਰੂਮ ਦੇ ਵਿੱਚ ਆਹ ਫੱਟਾ ਬਣ ਜਾ ਹੋ ਗਿਆ, ਇੱਕ ਵਾਈਟ ਸ਼ਾ ਉੱਪਰ ਹੋ ਗਈ, ਤੇ ਉਹ ਕੰਧ ਇੱਕ ਜਿਹੜੀ ਸੈਪਰੇਟ ਕਰੀ ਸੀ ਤਿਆਰ, ਜਿਹਦਾ ਐਂ ਕਰਕੇ ਐਂ ਉਹ ਘੁੰਮ ਗਿਆ ਸੀਗਾ। ਤੇ ਉਹਦੇ ਬਾਅਦ ਆ ਗਈ ਇੱਧਰ ਨਾਲੇ ਗੁਲਾਬੀ ਕਲਰ ਕਰਤਾ, ਫਿੱਕਾ ਗੁਲਾਬੀ। ਇਹ ਜਿਹੜੀ ਗੁਲਾਬੀ ਸਾਡੇ ਕੋਲ ਗੂੜਾ ਤੇ ਜਿਹੜਾ ਉਹਦੇ ਵਿੱਚ ਥੋੜ੍ਹਾ ਜਿਹਾ ਕਲਰ ਹੋਰ ਮਿਲਾ ਕੇ ਉਹ ਸਾਰਾ ਕੁਝ ਸੈਟਿੰਗ ਕਰਤੀ। ਤੇ ਹੁਣ ਅਸੀਂ ਲਾਉਣੀ ਹੈ ਦੋ ਕੁ ਮਿੰਟ ਤੱਕ ਉਹ ਚਿਮਨੀ। ਇੱਥੇ ਵਿਦਆਊਟ ਚਿਮਨੀ ਕੰਮ ਚੱਲ ਰਿਹਾ। ਸੁਖਬੀਰ ਨੇ ਦੋ ਤਿੰਨ ਵਾਰ ਮੈਨੂੰ ਕਹਿ ਲਿਆ ਵੀ ਲਾ ਦਿਓ, ਲਾ ਦਿਓ, ਲਾ ਦਿਓ, ਮੈਂ ਥੋੜ੍ਹੀ ਜਿਹੀ ਅਣਗਹਿਲੀ ਕਰੀ ਜਾ ਰਿਹਾ। ਉਸ ਤੋਂ ਬਾਅਦ ਦੇ ਵਿੱਚ ਇੱਧਰਲੇ ਪਾਸੇ ਥੋੜ੍ਹਾ ਜਿਹਾ ਗੂੜਾ ਗੂੜਾ ਹੋ ਗਿਆ ਕਲਰ ਇਹ। ਚਲੋ ਕੋਈ ਗੱਲ ਨਹੀਂ, ਇੱਥੇ ਵੀ। ਤੇ ਇਹ ਰੂਮ ਦੇ ਵਿੱਚ ਹੁਣ ਸਾਰੇ ਟੱਬਰ ਨੇ ਇਕੱਠੇ ਹੋ ਜਾਣਾ, ਸਮਝ ਲਓ। ਇਹੀ ਰੂਮ ਦੇ ਵਿੱਚ ਇੱਥੇ ਕਰਨਾ ਉਹਦੀ ਮੰਮੀ ਜਾਂ ਮੈਂ ਜਿਵੇਂ ਵੀ ਹੈ, ਇੱਦਾਂ ਥੱਲੇ ਸਾਰਾ ਕੁਛ ਅਸੀਂ ਹੁਣ ਇੱਥੇ ਸੈਟਅਪ ਤਿਆਰ ਕਰ ਲੈਣਾ। ਉਹ ਰੂਮ ਸਾਡਾ ਹੁਣ ਥੋੜ੍ਹਾ ਜਿਹਾ ਫ੍ਰੀ ਹੋ ਜਾਣਾ ਪਰਲੇ ਪਾਸੇ ਵਾਲਾ। ਤੇ ਜਿੱਦਣ ਅਸੀਂ ਜੈਸਮੀਨ ਨੂੰ ਵਿਦਾ ਕਰਾ ਕੇ ਲਿਆਉਂਗਾ, ਫਿਰ ਮੈਂ ਸ਼ਾਇਦ ਉਹ ਰੂਮ 'ਚ ਚਲੇ ਜਾਵਾਂ, ਇੱਧਰ ਐਡਜਸਟ ਹੋ ਜਾਂਗੇ, ਜਿਵੇਂ ਵੀ ਹੋਊਗਾ ਉਵੇਂ ਦੇਖਾਂਗੇ। ਤੇ ਬਾਹਰ ਦਿਖਾ ਦਿੰਦੇ ਤੁਹਾਨੂੰ, ਆ ਜਾਓ। ਹਾਲ ਗੰਦ ਮੰਦ ਜਿਹਾ ਬਹੁਤ ਪਿਆ ਵਾ, ਸਾਡਾ ਕੰਮ ਉਲਝਿਆ ਪਿਆ। ਇਹ ਪਈ ਹੈ ਸਾਡੀ ਚਿਮਨੀ, ਚਿਮਨੀ ਦੀ ਸੈਟਿੰਗ ਹੋਣੀ ਹੈ। ਤੇ ਇੱਧਰਲੇ ਪਾਸੇ ਤੇ ਲੁੱਕ ਦੇਖ ਸਕਦੇ ਹੋ ਤੁਸੀਂ ਮਕਾਨ ਦੀ ਥੋੜ੍ਹੀ ਜਿਹੀ।
ਇੱਥੇ ਤੋਂ ਲੁੱਕ ਆ ਜਿਹੜੀ ਕਿਆ ਘੈਂਟ ਲੱਗਦੀ ਹੈ ਕਿ ਡਰੋਨ ਉਡਾ ਕੇ ਦੇਖੀਏ। ਚਲ ਡਰੋਨ ਦੇਖਦੇ ਹਾਂ ਉਡਾ ਕੇ, ਕੋਈ ਗੱਲ ਨਹੀਂ। ਚਲੋ ਡਰੋਨ ਵਾਲਾ ਸ਼ਾਟ ਵੀ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਡਰੋਨ ਨੂੰ ਚੱਕਦੇ, ਇੱਕ ਬਹੁਤ ਦਿਨ ਹੋ ਗਏ ਡਰੋਨ ਨਹੀਂ ਸੀ ਉਡਾਇਆ ਸੀਗਾ।
ਆ ਦੇਖ ਘਰ ਬਣਾਉਂਦੀ ਆ।
ਲਓ ਜੀ, ਸਾਡੇ ਕੋਲ ਸ਼ੇਡ ਕਾਰਡ ਆ ਗਏ, ਜਿਹੜਾ ਗਾਹਾਂ ਦਾ ਪ੍ਰੋਸੈਸ ਭਾਂਬਰੀ ਦਾ ਸ਼ੁਰੂ ਕਰਨਾ ਸੀ ਤੇ ਉਹਦੇ ਵਿੱਚ ਤੇ ਰੰਗ ਆ ਜਿਹੜਾ ਡਿਸਾਈਡ ਕੁਛ ਇਹਨਾਂ ਨੇ ਫੋਨਾਂ ਦੇ ਉੱਪਰ ਕਰ ਲਏ ਹੋਏ, ਕਿਉਂਕਿ ਮੈਂ ਚੱਕ ਲਿਆ ਮੈਂ ਜਾ ਕੇ ਸਮਾਨ, ਫਿਰ ਉਹ ਬਾਅਦ ਵਿੱਚ ਫਿਰ ਕੱਲ੍ਹ ਤੇ ਇਹਦਾ ਕੰਮ ਸ਼ੁਰੂ ਹੋ ਜਾਣਾ।
ਹਾਂਜੀ। ਹੂੰ।
ਚਾਹ ਪੀਣ ਵਾਸਤੇ ਬਿਠਾ ਲਿਆ। ਇਹ ਕਹਿੰਦਾ ਤਾਂ ਪਤਾ ਕਿਆ ਕਹਿੰਦਾ, ਕਹਿੰਦਾ ਤੁਸੀਂ ਡਿਸਾਈਡ ਹੀ ਨਹੀਂ ਕੀਤਾ ਹਾਲ ਵੀ ਬਸ ਮੌਸਮ ਕਰਨਾ, ਬਾਲਟੀ ਵਾਲਾ ਕਰਨਾ ਕਿ ਕਿਹੜਾ ਪੇਂਟ ਕਰਨਾ, ਕਿਆ ਕਰਨਾ ਕਿਆ ਨਹੀਂ ਕਰਨਾ, ਮਤਲਬ ਕਿ ਕੁਛ ਨਹੀਂ ਤਾਂ ਡਿਸਾਈਡ ਕੀਤਾ। ਮੈਂ ਵੀ ਚੁੱਪ ਕਰ ਗਿਆ। ਇਹ ਨਹੀਂ ਦੱਸਿਆ ਹੋਇਆ ਸਾਰਾ ਕੁਛ ਬਿੰਦੂ ਨੂੰ।
ਨਾ, ਸਵੇਰੇ ਵਿੱਕੀ ਸਿੰਘ ਦੇ ਸਾਹਮਣੇ ਗੱਲ ਹੋਈ ਆ।
ਹੋਈ ਨਹੀਂ ਹੋਈ ਤੀ ਗੱਲ ਫੇਰ ਕਿਆ?
ਕਮਰੇ ਦਾ ਰੰਗ ਕਹਿੰਦੇ ਵੀ ਇੱਕ ਉਹ ਦਿਖਾਉਂਦੇ ਫਰੋਜੀ ਰੰਗ ਕਮਰਿਆਂ ਦਾ।
ਹਾਂ ਠੀਕ ਹੈ, ਮੈਂ ਮੰਨ ਗਿਆ।
ਜਿਹੜਾ ਉਹਨਾਂ ਨੇ ਚੁਣਿਆ।
ਹਾਂ ਹੋਰ
ਰਸੋਈ ਵਿੱਚ ਕਹਿੰਦੇ ਦੇਖੋਦੇ ਆ।
ਜਿਹੜੇ ਦੇਖਦੇ ਆ ਤਾਂ ਚਲੋ ਕੋਈ ਗੱਲ ਨਹੀਂ।
ਬਾਹਰ ਦੋ ਉੱਧਰ ਬਾਹਰ ਕਹਿੰਦੇ ਕਰੀਮ ਜਾਂ ਫਿਰ ਜਾਂ ਆਹ ਗਰੇ।
ਬਾਹਰਲੇ ਪਾਸੇ ਤੇ ਨਾਲੇ ਕਹਿੰਦੇ ਲੌਬੀ ਵਿੱਚ ਕੋਈ ਉਹ ਕਰਦੇ ਜਿਵੇਂ ਗੁਲਾਬੀ
ਜਿਹੜਾ ਹੁਣ ਆਪਾਂ ਨੇ ਰਸੋਈ 'ਚ ਕਰਨਾ, ਉਹੀ ਲੌਬੀ 'ਚ ਹੋ ਜਾਣਾ, ਬਰੈਂਡੇ 'ਚ ਹੋ ਜਾਣਾ।
ਬਰਾਂਡੇ 'ਚ ਨਹੀਂ ਕੰਧਾਂ ਪਰ ਬਾਹਰ ਜਿੱਥੇ ਡੰਗਰ ਡੁੰਗਰ ਬੰਨੇ ਹੋਏ ਆ, ਆਹੀ ਆਹੀ ਕੁਛ ਹੈ।
ਜਿਹੋ ਜਿਹਾ ਆਪਾਂ ਨੇ ਕਰਿਆ ਬਾਹਰ, ਇਹੋ ਜਿਹਾ ਰੰਗ। ਗਰੇ ਕਰ ਲਓ, ਵਿੱਕੀ ਸਿੰਘ ਕਹਿੰਦਾ ਜਿਹੜਾ ਇਹ ਕਰ ਲਓ, ਕਰੀਮ ਰੰਗ ਤਾਂ ਜ਼ਿਆਦਾ ਛੇਤੀ ਹੋ ਹੋ ਜਾਣਾ।
ਹਾਂ ਫਿਰ ਇਹ ਤਾਂ ਹੈ, ਇਹਦਾ ਹੁਣ ਤੁਸੀਂ ਸੋਚਣਾ ਵਿਚਾਰ।
ਗਰੇ ਦੋ ਤਰ੍ਹਾਂ ਦੇ ਆਪਣੇ ਘਰਾਂ ਹੋਏ ਹੋਏ ਜੀ।
ਹੂੰ ਉਰੇ ਹਾਂ ਆਹੋ
ਗਰੇ ਦਾ।
ਜਿਹੜਾ ਬਾਹਰ ਹੋਇਆ ਵੀ ਆਪਣੇ ਗਰੇ ਉਹ ਕਰ ਦੋ।
ਇਹ ਜਿਹੜਾ ਬਾਹ ਉਹੀ ਮਤਲਬ ਕਹਿਣ ਦਾ ਭਾਵ ਉਹ ਜਿਹੜੇ ਜਿੱਥੇ ਜਿੱਥੇ ਸਮੋਸਾ ਫਿਰਨਾ, ਸਮੋਸਾ ਸਮੋਸਾ ਵਾਲੇ ਗਰੇ ਠੀਕ ਆ, ਉਹੀ ਹੈ।
ਠੀਕ ਹੈ ਜੀ।
ਹੈਂ ਠੀਕ ਹੈ।
ਠੀਕ ਹੈ ਜੀ। ਹਾਂਜੀ।
ਤੇ ਕਮਰਿਆਂ 'ਚ ਬਾਲਟੀ ਵਾਲਾ ਹੋ ਜਾਣਾ, ਬਰੈਂਡੇ ਵਾਲਾ ਰਸੋਈ 'ਚ।
ਹਾਂ ਫਿਰ ਕਿਆ ਕਿਵੇਂ ਲਿਖੂੰਗਾ ਹੁਣ ਤੂੰ, ਕਿੰਨੇ ਕਿੰਨੇ ਲੀਟਰ ਕਿਆ ਕਿਆ?
ਠੀਕ ਹੈ ਜੀ।
ਜੇ ਤਾਂ ਆਹ ਜਿਹੜੇ ਰੰਗ ਪਸੰਦ ਆਏ, ਜੇ ਤਾਂ ਲਿਫਾਫੇ 'ਚ ਪਾ ਕੇ ਲਿਆ ਸਕਦੇ ਜੀ।
ਹਾਂ,
ਉੱਥੇ ਜਾ ਕੇ ਬਾਲਟੀ ਦੇ ਇੱਕ ਉੱਥੇ ਬਾਲਟੀ ਜਾ ਕੇ ਘੋਲ ਲਾਂਗੇ ਉਹਨਾਂ ਉਹਨਾਂ ਰੰਗ ਕੱਢ ਕੇ ਜੀ।
ਅੱਛਾ, ਹਾਂ ਹਾਂ ਹੋ ਜਾਂਦਾ ਹੁੰਦਾ ਹੈ ਨਾ।
ਹਾਂਜੀ।
ਠੀਕ ਹੈ ਗੱਲ, ਚਲ।
ਆਪਣਾ ਛੱਤਾਂ ਦਾ ਵੀ ਸਰ ਜੂਗਾ ਇੱਕ ਬਾਲਟੀ ਹੈ, ਦੀਵਾਰਾਂ ਦਾ ਵੀ ਸਰ ਜੂਗਾ, ਰਸੋਈ ਦਾ ਵੀ।
ਹੂੰ
ਫਿਰ ਉਹ ਰੰਗ ਉਨੇ ਉਨੇ ਰੰਗ ਕੱਢ ਕੇ ਮਿਣ ਕੇ ਉਹਨਾਂ ਵਿੱਚ ਰੰਗ ਘੋਲ ਲੂੰਗੇ।
ਹੂੰ ਉਹ ਵੀ ਗੱਲ ਠੀਕ ਹੈ। ਆਪਾਂ ਨੇ ਹੁਣ ਉਹ ਮਤਲਬ ਕਿਹੜਾ ਲਾਉਣਾ ਉੱਥੇ ਉਹ?
ਉੱਥੇ ਡਿਸਟੈਂਪਰ ਵੀ ਹੋ ਸਕਦਾ ਆਪਣਾ ਜੀ।
ਅੱਛਾ, ਡਿਸਟੈਂਪਰ ਵੀ ਚੱਲੂਗਾ ਨਾ।
ਹਾਂਜੀ, ਹਜ਼ਾਰ ਗਿਆਰਾਂ ਸੌ ਦੀ ਬਾਲਟੀ ਲਗਭਗ ਜੀ।
ਉਹ ਕਿੰਨੇ ਕਿੰਨੇ ਲੀਟਰ ਦੀ ਹੁੰਦੀ ਹੈ?
ਵੀਹ ਕਿਲੋ ਦੀ ਆ, ਉਹਦੇ ਦੋ ਕਮਰੇ ਆਰਾਮ ਨਾਲ ਹੋ ਜਾਣੇ ਉਹਦੇ ਜੀ।
ਅੱਛਾ,
ਹਾਂਜੀ।
ਜਿਵੇਂ ਆਪਾਂ ਨੇ ਰਸੋਈ ਬਰਾਂਡਾ ਵਿੱਚ ਕਰਨਾ, ਉਹਦੇ ਲਈ ਲੈਦਾ ਉਹ ਫਿਰ।
ਦੋ
ਡਿਸਟੈਂਪਰ ਦੇ ਯਾਰ ਇਹਦੇ ਵਿੱਚ ਕਿਆ ਫਰਕ ਕਿਆ ਹੁੰਦਾ ਮਤਲਬ ਹੈ?
ਜਿੱਕਣ ਇਹਦੀ ਚਮਕ ਆਈ, ਉਹਦੀ ਚਮਕ ਨਹੀਂ, ਉਹ ਥੋੜ੍ਹੀ ਉਹਦੀ ਕੁਆਲਿਟੀ ਘੱਟ ਆ।
ਉਹਦੀ ਬਸ ਚਮਕ ਨਹੀਂ ਥੋੜ੍ਹੀ ਹੈ, ਬਸ ਗੱਲ ਆਹੀ ਹੈ,
ਹਾਂਜੀ।
ਹੋਰ ਗੱਲ ਕੁਛ ਨਹੀਂ ਹੈਗੀ।
ਨਹੀਂ, ਹੋਰ ਨਹੀਂ।
ਉਹ ਹੁਣ ਜਿੱਕਣਾ ਉੱਥੇ ਤੇ ਸਲਾਬ ਸਲੂਬ ਕਰਕੇ।
ਹੁਣ ਜਿੱਦਾਂ ਹੁਣ ਉਹਦੇ ਕ ਉਹਦੇ ਬੈਠ ਕੇ ਕਹਿ ਤਾ ਮੈਂ ਜੀ ਪੰਜ ਸਾਲ ਕੱਢੂੰਗਾ ਕੱਢੂੰਗਾ ਇਹ ਰੰਗ।
ਹਾਂ, ਅੱਛਾ, ਦੋ ਢਾਈ ਸਾਲ।
ਉਹਨੇ ਬਸ ਦੋ ਸਾਲ ਹੀ ਕੱਢਣੇ ਆ। ਹਾਂਜੀ।
ਹੂੰ, ਇਹ ਚੀਜ਼
ਦੋ ਤਿੰਨ ਸਾਲ ਤੋਂ ਬਾਅਦ ਉਹ ਕਹਿੰਦੇ ਵੀ ਆ ਵੀ ਲੈਂਟਰ ਢਾਉਣਾ ਜਿਹੜਾ।
ਲੈਂਟਰ ਢਾਹ ਕੇ ਹਾਂ ਨਵਾਂ ਬਣਾਉਣਾ ਤਾਂ ਹੈ ਹੀ ਹੈ।
ਹਾਂ।
ਆ ਵੀ ਹਰ ਸਾਲ ਉੱਥੇ ਕੂਚੀਆਂ ਨਾਲ ਪਰਲੇ ਮਕਾਨ 'ਚ ਕਰਦੇ ਹੁੰਦੇ ਤੇ ਹਰ ਸਾਲ ਇਹ ਕਰਦੇ ਦੀਵਾਲੀ ਤੋਂ ਪਹਿਲਾਂ ਸਾਰੇ ਹੀ।
ਦੀਵਾਲੀ ਤੇ ਪੈਣਾ,
ਹਾਂ ਹਾਂ, ਦੇਖ ਲਾ ਸਾਰੇ ਉਹ ਲੈ ਕੂਚੀ ਜੀ ਹੁੰਦੀ ਸੀ ਇੰਨੀ ਕੁ, ਉਹ ਡਬੋਈ ਜਾਣੀ, ਫੁਸਰ ਫੁਸਰ ਐ ਮਰੀ ਜਾਣਾ ਐਂ ਬਸ।
ਦੀਵਾਲੀ ਤੇ ਪੈਣਾ ਜੀ। ਢੋਲ ਰੱਖ ਲੈਣਾ ਇੱਕ।
ਨਹੀਂ, ਮੈਂ ਤੇ ਨਾ ਸਵੇਰੇ ਸਵੇਰੇ ਯਾਦ ਕਰਦੀ ਸੀ ਉਹ ਵੀ ਜਿਵੇਂ ਘੋੜ ਘੋੜੀਆਂ ਉੱਥੇ ਮਾੜੇ ਮਾਜਰੇ ਇੱਕ ਭਾਈ ਆਇਆ ਕਰਦਾ ਤਾ ਸਾਡੇ, ਸਿਰਫ ਇੱਕੋ ਜਣਾ ਤਾ ਪਿੰਡ 'ਚ ਰੰਗ ਕਰਨੇ ਵਾਲਾ।
ਹੂੰ ਹੂੰ
ਅੱਛਾ ਜੀ।
ਮਤਲਬ ਦੋਨੇ ਭਾਈ ਕਰਦੇ ਤੇ ਉਹ ਵੀ ਹੋਰ ਕੋਈ ਦੂਆ ਹੈ ਨਹੀਂ ਥਾ। ਤਾਂ ਉਹਨਾਂ ਨੇ ਪੌੜੀ ਜਿਹੜੀ ਲੰਬੀ ਜਿਹੀ ਹੁੰਦੀ ਆ, ਉਹ ਆਪਣੀ ਹੋਤੀ ਉਹਨਾਂ ਦੀ, ਬਸ ਜਿਹਦੇ ਰੰਗ ਕਰਨ ਜਾਣਾ ਮੋਢੇ 'ਤੇ ਪੌੜੀ ਰੱਖ।
ਅੱਛਾ ਜੀ।
ਨਹੀਂ, ਫਿਰ ਹੁਣ ਇਹ ਮੋਢਿਆਂ ਤੇ ਰੱਖ ਕੇ ਲੈ ਕੇ ਜਾਣਗੇ ਪੌ
ਮੈਂ ਨਹੀਂ ਗੱਲ ਕਰਦੀ, ਮੈਂ ਗੱਲ ਕਰਦੀ ਆ। ਸਿਰਫ ਇੱਕੋ ਪੌੜੀ ਹੁੰਦੀ ਸੀ ਬਸ।
ਜਿਹੜੀ ਹੁਣ ਪੌ ਜਿਹੜੀ ਹੁਣ ਆਹ ਪੌੜੀ ਲੈ ਕੇ ਆਇਆ ਹੋਇਆ ਜੀ, ਇੱਕ ਇੱਕ ਮੇਰੇ ਕੋਲ ਘੋੜੀ ਹੈ, ਇੱਕ ਪੌੜੀ ਹੈ ਭਾਈ।
ਹੂੰ ਹੂੰ ਇਹ ਨੇ ਦੋ ਚੀਜ਼ਾਂ ਹੀ ਬਣਾਈਆਂ ਹੋਈਆਂ, ਬਾਕੀ ਇਹ ਕਿਰਾਏ ਪਰ ਮੰਗਵਾਉਂਦਾ ਫਿਰ।
ਹੂੰ ਕੋਈ ਕੌੜੀ ਨਹੀਂ ਤੇ ਬਸ ਇਹ ਆ ਕੂਚੀਆਂ ਜਿਹੀਆਂ ਮੰਗਾਉਣੀਆਂ ਉਹਨਾਂ ਨੇ।
ਕਿ ਇਹਦਾ ਵੀ ਕਿਰਾਇਆ ਲੈਂਦਾ ਉਹਦੇ ਵਿੱਚ?
ਕਿੰਨਾ ਨਹੀਂ, ਮੈਂ ਜਿਹੜੇ ਮੇਰੇ ਕੋਲ ਘੋੜੀ ਪੌੜੀ ਉਹ ਕਿਰਾਇਆ ਕੋਈ ਕਿਰਾਇਆ ਨਹੀਂ ਉਹਦਾ ਜੀ।
ਉਹਦਾ ਕੋਈ ਕਿਰਾਇਆ ਨਹੀਂ ਹੈ ਨਾ। ਠੀਕ ਹੈ।
ਅਹ ਕਲੀ ਲੈ ਕੇ ਆਪਣਾ ਢੋਲ ਦੇ ਵਿੱਚ।
ਜਾਣੀ ਹੁਣ ਇੰਨੀ ਦੂਰ ਨੂੰ ਥੋੜ੍ਹਾ ਲੱਦ ਕੇ ਲੈ ਕੇ ਜਾਊਂਗਾ ਤੂੰ ਘੋੜੀ ਤੇ ਉੱਥੇ ਤੇ ਲੈਣੀਆਂ ਪੈਣੀਆਂ।
ਉਹ ਤਾਂ
ਉੱਥੇ ਲੈਣੀ ਪੈਣੀ।
ਉੱਥੇ ਦੀ ਹੈਗੀਆਂ ਕਹਿੰਦੀ ਸੰਦੀਪ
ਹੈਗੇ ਪਿੰਡ 'ਚ ਮਿਲਦੀ ਆ।
ਹੈਂ,
ਕਹਿੰਦੀ।
ਪਿੰਡ 'ਚ ਜਿਹੜੀ ਮੂਹਰੇ ਦੁਕਾਨ ਆ, ਉੱਥੇ ਤੋਂ ਮਿਲ ਜਾਣੀ ਕਿਰਾਏ।
ਬਸ ਠੀਕ, ਫੇਰ ਠੀਕ ਹੈ, ਫੇਰ ਠੀਕ ਹੈ ਫਿਰ।
ਜੇ ਆਪਣਾ ਜਿੱਦਾਂ ਦੂਈ ਗੱਡੀ ਜਾਂਦਾ ਕੋਈ ਚਾਰ ਛੋਟਾ ਮੋਟਾ ਟੈਂਪੂ ਸਮਾਨ ਜਾਂਦਾ, ਫਿਰ ਲੱਦ ਦੇਣੀ ਆਪਾਂ ਨੇ।
ਹਾਂ, ਫਿਰ ਹੁਣ ਤਾਂ ਚੱਲ ਤਾਂ ਗੱਡੀ 'ਚ ਚੱਲਣਾ ਫਿਰ।
ਹੈਗਾ ਨਾਲੇ ਸਮਾਨ ਕਹਿੰਦੇ ਕਿਰਾਏ 'ਤੇ ਮਿਲਦਾ ਉੱਥੇ।
ਬਸ ਠੀਕ ਹੈ, ਠੀਕ ਹੈ ਜੀ।
ਹੋਰ ਕਾਹਨੂੰ ਉਹ ਵੈਸੇ ਇੱਕ ਦਿਨ ਦਾ ਕਿੰਨਾ ਕੁ ਹੋ ਜਾਂਦਾ ਹੋਣਾ ਕਿਰਾਇਆ?
ਪਤਾ ਨਹੀਂ ਹੁਣ ਉਹ ਤਾਂ ਜਾ ਕੇ ਪਤਾ ਲੱਗੂ।
ਪੰਜਾਹ ਰੁਪਏ ਇੱਕ ਦਿਨ ਦਾ ਜੀ।
ਪੰਜਾਹ ਰੁਪਏ।
ਇੱਕ ਘੋੜੀ ਦਾ ਪੰਜਾਹ ਰੁਪਏ ਕਿਰਾਇਆ, ਪੰਜ ਫੁੱਟੀ ਦਾ ਜੀ, ਚਾਰ ਫੁੱਟੀ ਦਾ ਚਾਲੀ ਹੈ, ਤੇ ਤਿੰਨ ਫੁੱਟੀ ਤੀਹ ਰੁਪਏ ਹੈ ਜੀ, ਇੱਦਾਂ ਜੀ।
ਪੰਜ ਚਾਰ ਕੁ ਪਕੌੜੀਆਂ ਬਣਾ ਲਵਾਂ ਮੈਂ, ਲੈ ਜਾ ਕਰੂੰਗਾ ਕਿਰਾਏ ਪਰ।
ਹਮ। ਦੋ ਚਾਹੀਦੀਆਂ ਨਾ ਤੁਹਾਨੂੰ।
ਜਿੰਨੇ ਵੀ ਆਪਣੇ ਉਹ ਆ ਜੀ
ਕਿਆ?
ਵੀ ਦੁਕਾਨਾਂ ਏ, ਉਹਨੇ ਹਰੇਕ ਪਾਸ ਪੰਜ ਪੰਜ ਛੇ ਛੇ ਘੋੜੀਆਂ ਬਾਹਰ ਪਈਆਂ ਹੁੰਦੀਆਂ। ਜਗੀਰ ਨੇ ਵੀ ਆਪਣੇ ਦੋ ਘੋੜੀਆਂ ਬਣਾਈਆਂ, ਮੇਰੇ ਪਾਸ ਇੱਕ ਆ, ਹੈਪੀ ਪਾਸ ਵੀ ਦੋ ਆ।
ਹਾਂ ਹਾਂ, ਫਿਰ ਘੱਟ ਵੱਧੇ ਲੈਂਦੇ ਕੋਈ।
ਹਾਂ ਜੀ, ਜਿਹੜਾ ਲੰਬਾ ਕੰਮ ਹੁੰਦਾ ਫੇਰ ਲਿਆਉਣੀ ਪੈਂਦੀ ਹੈ ਜੀ।
ਠੀਕ ਹੈ। ਹਾਂ, ਉੱਥੇ ਹੁੰਦਾ ਫਿਰ। ਹਾਂ, ਜਾਂ ਬੜਾ ਕੰਮ ਹੁੰਦਾ ਥੋੜਾ ਜਿਹਾ ਕੁ, ਵੀ ਦੋ ਤਿੰਨ ਬੰਦਿਆਂ ਨੇ ਲੱਗਣਾ।
ਹੂੰ।
ਹਾਂ ਜੀ, ਜਿੱਤੇ ਹੁਣ ਮੈਂ ਹਰਸੇ ਹੁੰਦੇ ਆ, ਫਿਰ ਇੱਕ ਅੱਧੀ ਘੋੜੀ ਦਾ ਕੰਮ ਸਰੀ ਜਾਂਦੇ, ਦੋ ਘੋੜੀਆਂ ਦੇ ਜੀ।
ਹੂੰ। ਇਹ ਵੀ ਗੱਲ ਤੇਰੀ ਠੀਕ ਹੈ।
ਇੱਕ ਘੋੜੀ ਮੁੱਲ ਲੈ ਲਈ ਆ।
ਹੂੰ।
ਹੂੰ।
ਸਨੀ ਪਾਸ ਵੀ ਘੋੜੀਆਂ, ਫਤਿਹ ਅੰਕਲ ਪਾਸ, ਰਿੰਕੂ ਪਾਸ।
ਹਾਂ, ਹੈਗੀਆਂ, ਸਾਰਾ ਕੁਛ ਹੈਗੀਆਂ, ਇਹ ਤਾਂ ਗੱਲ ਤੇਰੀ ਠੀਕ ਹੈ।
ਵੈਸੇ ਇੱਕ ਗੱਲ ਹੋਰ ਆ, ਪੌੜੀ ਤਾਂ ਲੈ ਕੇ ਆਉਂਦਾ ਤਾਂ ਭਾਈ, ਚਲੋ ਵੀ ਸਾਡੇ ਉਹ ਮਾਣੇ ਮਾਜਰੇ ਦੀ ਗੱਲ ਕਰਦੀ ਆ ਮੈਂ, ਉਹ ਵੀ ਲੰਬਾ ਆਪ ਵੀ ਬਹੁਤ ਆ, ਉਹ ਆਪ ਵੀ ਬਹੁਤ ਲੰਬਾ ਤਾ।
ਹਾਂ ਹਾਂ ਹਾਂ। ਹੂੰ, ਇਹ ਵੀ ਫਰਕ ਪੈਂਦਾ।
ਹਾਂ।
ਹੂੰ।
ਚਲੋ।
ਹੁਣ ਫਿਰ ਤੁਸੀਂ ਜਾ ਕੇ ਵੀਰ ਜੀ ਰੰਗ ਲਿਆਓ।
ਮੈਂ ਹੁਣ, ਹਾਂ, ਮੈਨੂੰ ਦੱਸ ਦੂੰਗਾ ਵੀ ਕਿੰਨੇ ਕਿੰਨੇ ਲੀਟਰ ਕਿਆ ਕਿਆ ਕਰਨਾ। ਤੂੰ ਇੱਕ ਕਾਗਜ਼ ਦੇ ਉੱਪਰ ਲਿਖਾ ਦੇ ਫਿਰ ਉਹ, ਫਿਰ ਮੈਂ ਲਿਆ ਕੇ ਉਹਨੂੰ ਦੇ ਦਾਂ।
ਠੀਕ ਹੈ ਜੀ। ਇੱਕ ਪੈਨ ਲਿਆ ਦਿਓ ਜੀ, ਇੱਕ ਉਹ ਲਿਆ ਦਿਓ ਕਾਪੀ ਕਾਗਜ਼ ਲਿਆ ਦਿਓ।
ਕਾਪੀ ਪੈਨ ਦੇ ਦੇ ਲਿਆ ਕੇ ਸੰਦੀਪ ਕੋਰੇ ਨੂੰ।
ਹਾਂਜੀ।
ਚਲੋ, ਅਸੀਂ ਮਿਲਦੇ ਥੋੜ੍ਹੀ ਦੇਰ ਤੱਕ ਤੁਹਾਨੂੰ।